ਬੀਤੇ ਸਾਲ 2024 ਦੇ ਵਿੱਚ ਨਵੇਂ ਸਾਲ ਦੇ ਆਗਾਜ਼ ਮੌਕੇ ਪਿੰਡ ਭੰਬੋਰ ਸਾਹਿਬ ਵਿਖੇ ਸਤਲੁਜ ਘਾਟ ਦੇ ਉੱਤੇ ਗੰਗਾ ਆਰਤੀ ਦੀ ਤਰਜ਼ ਤੇ ਸਤਲੁਜ ਆਰਤੀ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਸਤਲੁਜ ਆਰਤੀ ਦੇ ਵਿੱਚ ਸ਼ਾਮਿਲ ਹੋਏ। ਜੀ ਹਾਂ, ਉਦੋਂ ਤੋਂ ਲੈ ਕੇ ਪੂਰੇ ਸਾਲ ਤੱਕ ਲਗਾਤਾਰ ਇਹ ਸਤਲੁਜ ਆਰਤੀ ਰੋਜ਼ਾਨਾ ਸ਼ਾਮ ਨੂੰ ਕੀਤੀ ਜਾਂਦੀ ਸੀ ਤੇ ਹੁਣ ਇਸ ਨੂੰ ਪੂਰਾ ਇੱਕ ਸਾਲ ਹੋ ਗਿਆ ਹੈ ਤੇ ਨਵੇਂ ਸਾਲ ਦੇ ਮੌਕੇ ਇਸ ਦਾ ਇੱਕ ਸਾਲ ਪੂਰਾ ਹੋਣ ਤੇ ਸ਼ਿਵਪੁਰੀ ਵਿਕਾਸ ਸਮਿਤੀ ਬਿਭੌਰ ਸਾਹਿਬ ਵੱਲੋਂ ਮਹਾਂ ਸਤਲੁਜ ਆਰਤੀ ਦਾ ਆਯੋਜਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਆਰਤੀ ਦੇ ਵਿੱਚ ਹਲਕੇ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਆਪਣੇ ਪਰਿਵਾਰਿਕ ਮੈਂਬਰਾਂ ਸਮੇਤ ਸ਼ਾਮਿਲ ਹੋਏ ਅਤੇ ਇਸ ਤੋਂ ਇਲਾਵਾ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਮਹਾ ਆਰਤੀ ਦੇ ਵਿੱਚ ਸ਼ਾਮਿਲ ਹੋਏ। ਇਸ ਦੌਰਾਨ ਸ਼ਿਵਪੁਰੀ ਵਿਕਾਸ ਸਮਿਤੀ ਵੱਲੋਂ ਸਤਲੁਜ ਘਾਟ ਨੂੰ ਸਵੱਛ ਬਣਾਉਣ ਦੇ ਵਿੱਚ ਅਹਿਮ ਯੋਗਦਾਨ ਵੀ ਦਿੱਤਾ ਗਿਆ ਤੇ ਨਾਲ ਹੀ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਕਿ ਪਾਣੀ ਨੂੰ ਦੂਸ਼ਿਤ ਨਾ ਕੀਤਾ ਜਾਵੇ। ਇਸ ਸੰਬੰਧ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਸੰਜੀਵ ਗੌਤਮ ਨੇ ਵਿਗਿਆਨ ਅਤੇ ਧਰਮ ਦੇ ਪੱਖ ਤੋਂ ਧਰਤੀ ਅਤੇ ਪਾਣੀ ਦੇ ਸੰਭਾਲ ਪ੍ਰਤੀ ਵਿਸਥਾਰ ਦੇ ਨਾਲ ਜਾਣਕਾਰੀ ਵੀ ਦਿੱਤੀ। ਤੁਸੀਂ ਵੀ ਵੇਖੋ ਇਹ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਮੇਰੇ ਸਤਿਗੁਰ ਜੀ ਕੁਛ ਮਿਹਰ ਕਰੋ, ਮੈਂ ਦਰ ਤੇਰੇ ਤੇ ਆਈ ਹੋਈ ਆਂ। ਮੇਰੇ ਕਰਮਾਂ ਵੱਲ ਨਾ ਦੇਖਿਓ ਜੀ, ਮੈਂ ਕਰਮਾਂ ਤੋਂ ਸ਼ਰਮਾਈ ਹੋਈ ਆਂ। ਬੋਲ ਸਤਿਗੁਰੂ ਮਹਾਰਾਜ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮਈਆ ਸਾਡੇ ਘਰ ਆਵੇਗੀ ਕਦੇ ਨਾ ਕਦੇ, ਮਈਆ ਸਾਡੇ ਘਰ ਆਵੇਗੀ। ਮੈਂ ਪੱਲਾ ਫੜਿਆ ਮਾਤਾ ਮਜਵਾਲਾ ਦੇਵੀ ਦਾ, ਸਾਡੇ ਕਸ਼ਟ ਮਟਾਵੇਗੀ, ਕਦੇ ਨਾ ਕਦੇ, ਮਈਆ ਸਾਡੇ ਘਰ ਆਵੇਗੀ, ਕਦੇ ਨਾ ਕਦੇ, ਸਾਡੀ ਬਣਾਵੇਗੀ, ਕਦੇ ਨਾ ਕਦੇ। ਮੈਂ ਪੱਲਾ ਫੜਿਆ ਮਾਤਾ ਮਾਂ ਨੈਣਾ ਦੇਵੀ ਦਾ, ਮੈਂ ਪੱਲਾ ਫੜਿਆ ਮਾਂ ਨੈਣਾ ਦੇਵੀ ਦਾ, ਸਾਡੇ ਨੈਣਾਂ ਚ ਸਮਾਵੇਗੀ ਕਦੇ ਨਾ ਕਦੇ, ਸਾਡੇ ਨੈਣਾਂ ਚ ਸਮਾਵੇਗੀ ਕਦੇ ਨਾ ਪਟਾਵੇਗੀ ਕਦੇ ਨਾ ਕਦੇ, ਮਈਆ ਸਾਡੇ ਘਰ ਆਵੇਗੀ ਕਦੇ ਨਾ ਕਦੇ, ਮਈਆ ਸਾਡੇ ਘਰ ਆਵੇਗੀ। ਲਾਗੀ ਜਾਗੀ। ਰਾਮ ਰਾਮ 106, ਰਾਮ ਰਾਮ 106, ਰਾਮ ਰਾਮ 108।
ਬਾਬੇ ਨੇ ਇੱਥੇ ਲਿਆਓ, ਹਾਰ ਵੀ ਲਿਆ। ਇੱਕ ਮਿੰਟ, ਫੋਟੋ ਆ।
ਜੋ ਵੀਰੇ ਜੀ, ਇਹ ਵੀ ਦੇ।
ਜੇ ਕਹਿੰਦੇ ਇੱਕ ਵਾਰੀ ਗੁਰੂ ਕਿਰਪਾ ਹੋ ਜਾਏ ਨਾ, ਤਾਂ ਇਹ ਚਾਰੋਂ ਹੀ ਪੁਰਸ਼ਾਰਥ, ਧਰਮ, ਅਰਥ, ਕਿਤੇ ਜਾਣਾ ਬੋਲੇ ਬੋਲੇ ਚਲੋ ਕਿਤੇ ਮੰਦਰ, ਤਾਂ ਜਾ ਕੇ ਕਿਤੇ ਉਹ ਬ੍ਰਿਤੀ ਜਾਗਰਿਤ ਹੁੰਦੀ। ਕਿਉਂਕਿ ਪਤਾ ਕਿਆ, ਦੇਖੋ, ਸਵਾਮੀ ਵਿਵੇਕਾਨੰਦ ਜੀ ਨੂੰ ਵੀ ਦੇ ਦਿੰਦੇ ਦਿਓ। तो ऐसे ਕਈ ਸਮੇਂ ਬਤੀਤ ਹੋ ਗਿਆ ਉਹਨਾਂ ਦਾ। तो ਲੇਕਿਨ ਉੱਥੇ ਤੇ ਉਹਨਾਂ ਨੂੰ ਪਾਣੀ ਪੀਣ ਵਾਸਤੇ ਵੀ ਕਿਤੇ ਦੂਰ ਜਾਣਾ ਪੈਂਦਾ ਥਾ। ਕਰਦੇ ਹੀ ਹੈ।
ਮੰਗਲੰ ਪੁੰਡਰੀਕਾਕਸ਼ ਮੰਗਲਾਯ ਤਨੋ ਹਰਿ। ਸਮਰਪਯਾਮਿ। ਸ਼੍ਰੀ ਗੁਰੂ ਚਰਨ ਕਮਲੇਭ్యో ਨਮੋ ਨਮः। ਹਰਿ ਓਮ। ਕੇਸ਼ਵਾय ਨਮः, ਮਾਧਵਾय ਨਮः, ਨਾਰਾਯਣਾय ਨਮः, ઋષਿਕੇશાय ਨਮੋ ਨਮः। ਪੁਨਰਹਸਤੋ ਪ੍ਰਖਾਲਯ। ਹਰਿ ਓਮ। ਪਵਿੱਤਰੋ ਪਵਿੱਤਰੋ ਵਾ ਸਰਵਾਵਸਥਾਂ ਗਤੋਪਿ ਵਾ ਯः ਸਮਰੇਤ ਪੁੰਡਰੀਕਾਕਸ਼ ਸਭਾਗਿਆਭ్యంతరः ਸ਼ੁਚਿः। ਪੁੰਡਰੀਕਾਕਸ਼ ਪੁਨਾਤੁ ਮਾਂ, ਪੁੰਡਰੀਕਾਕਸ਼ ਪੁਨਾਤੁ ਮਾਂ। ਹਰਿ ਓਮ। ਪ੍ਰਿਥਵੀ ਇਤੀ ਮੰਤਰस्य ਮੇਰੂ ਪృਥਿਵੀ ਛੰਦः ਆਸਨ ਛੰਦੋ ਵਿਨਿਯੋਗः। ਆਧਾਰਸ਼ਕਤੇ ਪృਥਿਵ੍ਯై ਨਮੋ ਨਮः। ਸਰਵੋਪਚਾਰਾਰਥੇ ਗੰਧ ਅਕਸ਼ਤ ਪੁਸ਼ਪ ਧੂਪ ਦੀਪ ਨੈਵੇਦਯੰ ਨਿਵੇਦਯਾਮਿ। ਆਧਾਰਸ਼ਕਤੇ ਪృਥਿਵ੍ਯై ਨਮੋ ਨਮः। ਹਰਿ ਓਮ। ਪృਥਿਵੀ त्वा ਤਥਾ ਲੋਕਾ ਦੇਵੀ त्वं ਵਿਸ਼ਨੂੰ ਨਮः। ਓਮ ਵਸਤਰੰ ਸਮਰਪਯਾਮਿ। ਹਰਿ ਓਮ। ਯੇਨ ਬද්ධੋ ਬਲਿਰਾਜः ਦਾਨਵੇਂਦਰੋ ਮਹਾਬਲः ਤੇਨ त्वां ਪ੍ਰਤਿਬੰਧਨਾਮਿ ਰਕਸ਼ੇ ਮਾਦਰਮਾਦਰः। ਹਰਿ ਓਮ। ਆਚਮਨੇ मध्ये मध्ये ਜਲੰ ਸਮਰਪਯਾਮਿ। ਹਰਿ ਓਮ। ਆਦਿਤਿਆ ਵਸਵੋ ਰੁਦਰਾ ਵਿਸ਼ਵੇਦੇਵਾ ਮਰੁద్ਗੁਣਾ ਤਿਲਕੰ ਤੇ ਪ੍ਰਰਕਸ਼ਾਂਤੁ ਧਰਮਕਾਮਾਰਥਸਿੱਧਯੇਤ। ਆਖਯੰ ਚਰਿਸ਼ਮਸਤੁ। ਸੌਮਯਭଦ୍ਰਮਿति ਪੁਸ਼ਪਮः। ਮਾਂ ਸਤਲੁਜ ਮਈਆਭ्यो ਨਮੋ ਨਮः। ਸੌਮਯਭଦ୍ਰਮਿति ਪੁਸ਼ਪਮः। ਪੁਸ਼ਪਮਾਲਾ ਸਮਰਪਯਾਮਿ। ਨੈਵੇਦਯੰ ਨਿਵੇਦਯਾਮਿ, ਨੈਵੇਦਯੰ ਨਿਵੇਦਯਾਮਿ। ਹਰਿ ਓਮ। ਪ੍ਰਾਣਾय ਸਵਾਹਾ, ਅਪਾਨਾय ਸਵਾਹਾ, ਵਿਆਨਾय ਸਵਾਹਾ, ਸਮਾਨਾय ਸਵਾਹਾ, ਉਦਾਨਾय ਸਵਾਹਾ। ਨੈਵੇਦਯੰ ਨਿਵੇਦਯਾਮਿ।
उपरांत मध्ये मध्ये आचमनं जलं समर्पयामि। ऋतुफलानि समर्पयामि। हरिः ओम। गायत्री त्रिष्टुप् जगत्या अनुष्टुप् पंक्त्या सह बृहदुष्णिः ककुप्सोच्चेभिः शमयन्तु त्वः। ऋतुफलानि समर्पयामि। ऋतुफलानि उपरांत मध्ये मध्ये आचमनं जलं समर्पयामि। ताम्बूलफलं समर्पयामि। पुंगीफलानि समर्पयामि। आचमने पुनर्जलं समर्पयामि। हरिः ओम। करमपात्राय नमो नमः। हस्ते पुष्पाणि गृहीत्वा।
बल बुद्धि विद्या देहु मोहे, हरहु कलेश। विकराल कुंचित केसा, हाथ वज्र और ध्वजा विराज, कांधे मूंज जनेऊ साजे। शंकर स्वयं केसरी नंदन, तेज प्रताप महाजगवंदन। विद्यावान गुणी अति चातुर, सिया सूक्ष्म रूप धर सियहि दिखावा। राम सुरारि नासे रोग हरे सब पीरा, जपत निरंतर हनुमत बीरा, संकट ते हनुमान।
ਧੰਨਵਾਦ ਸਰ ਉਹਨਾਂ ਲੋਕਾਂ ਦਾ ਜਿਹੜੇ ਇਕੱਠੇ ਹੋ ਕੇ ਪਾਣੀਆਂ ਦੀ ਪੂਜਾ ਵਾਸਤੇ ਮੋਹਰੇ ਹੋਏ ਨੇ। ਇਹ ਸਾਰਿਆਂ ਨੂੰ ਇਸ ਗੱਲ ਦੀ ਬਹੁਤ ਵਧਾਈ। ਬੈਂਸ ਸਾਹਿਬ ਵੀ ਉੱਥੇ ਆਏ ਸੀ। ਲਗਭਗ ਇੱਕ ਸਾਲ ਹੋ ਗਿਆ ਸਤਲੁਜ ਦੀ ਆਰਤੀ ਕਰਦਿਆਂ। ਜਿਹੜੀ ਧਰਤੀ ਹੈ, ਇਹ ਬਿਨਾਂ ਪਾਣੀਆਂ ਤੋਂ ਨਹੀਂ ਸਰਵਾਈਵ ਹੋ ਸਕਦੀ। ਹਿਊਮਨ ਬੀਇੰਗ ਵੀ ਬਿਨਾਂ ਪਾਣੀ ਤੋਂ ਨਹੀਂ ਰਹਿ ਸਕਦਾ। ਜਿਹੜੀ ਸਾਡੀ ਧਰਤੀ ਦੀ ਹੋਂਦ ਹੈ, ਇਹ ਕਰੋੜਾਂ ਸਾਲ ਪਹਿਲੇ ਹੋਈ ਸੀ। ਜਦੋਂ ਕਰੋੜਾਂ ਸਾਲ ਪਹਿਲੇ ਸਾਡੀ ਧਰਤੀ ਸੀ, ਇਹਦੇ ਦੋ ਹਿੱਸੇ ਹੋਏ ਸੀ, ਪੈਂਜੀਆ ਤੇ ਪੈਂਥੇਲਾਸਾ। ਪੈਂਜੀਆ ਤੇ ਪੈਂਥੇਲਾਸਾ ਦੇ ਵਿੱਚ ਸਮੁੰਦਰ ਸੀ ਤੇ ਧਰਤੀ ਦਾ ਸਖਤ ਏਰੀਆ ਸੀ। ਉਹ ਧਰਤੀ ਫਿਰ ਦੋ ਹਿੱਸਿਆਂ 'ਚ ਬਾਈਫਰਕੇਟ ਹੋਈ ਸੀ। ਇੱਕ ਦਾ ਨਾਮ ਲੌਰੇਸੀਆ ਸੀ, ਦੂਜੇ ਦਾ ਨਾਮ ਗੋਂਡਵਾਨਾ ਲੈਂਡ ਸੀ। ਜਿਹੜਾ ਸਾਡਾ ਇਸ ਸਮੇਂ ਜਿੱਥੇ ਅਸੀਂ ਰਹਿ ਰਹੇ ਨੇ, ਅਸੀਂ ਅਸਲ ਵਿੱਚ ਏਸ਼ੀਆ ਦਾ ਹਿੱਸਾ ਨਹੀਂ, ਅਸੀਂ ਗੋਂਡਵਾਨਾ ਲੈਂਡ ਦਾ ਹਿੱਸਾ ਹੁੰਦੇ ਸੀ। ਕਰੋੜਾਂ ਸਾਲ ਪਹਿਲੇ ਜਿਹੜੀ ਸਾਡੀ ਧਰਤੀ ਹੈ, ਅੱਜ ਵੀ ਤੇ ਉਦੋਂ ਵੀ ਇਹ 16,000 ਪਰ ਆਵਰ ਕਿਲੋਮੀਟਰ ਦੀ ਸਪੀਡ ਨਾਲ ਘੁੰਮਦੀ ਹੈ ਤੇ ਸੂਰਜ ਦੇ ਦੁਆਲੇ ਚੱਕਰ ਕੱਟਦੀ ਹੈ। ਇਸ ਘੁੰਮਣ ਦੀ ਸਪੀਡ ਦੇ ਨਾਲ ਧਰਤੀ ਦੇ ਹਿੱਸੇ ਟੁੱਟਦੇ ਰਹਿੰਦੇ ਨੇ। ਧਰਤੀ ਦੇ ਹਿੱਸੇ ਟੁੱਟਣ ਤੋਂ ਬਾਅਦ ਜਿਹੜਾ ਹਿਮਾਲਿਆ ਹੈ, ਇਹ ਹਿਮਾਲਿਆ, ਇਹਨੂੰ ਅਸੀਂ ਫੋਲਡ ਹਿਮਾਲਿਆ ਕਹਿੰਦੇ ਹਾਂ। ਫੋਲਡ ਹਿਮਾਲਿਆ ਦਾ ਮਤਲਬ ਇੱਕ ਦੇ ਵਿੱਚ ਦੂਜੇ ਦੇ ਵਿੱਚ ਫੋਲਡ ਹੋ ਕੇ ਬਣਿਆ ਹੈ। ਇਹ ਜਿਹੜਾ ਹਿਮਾਲਿਆ ਸੀ ਜਿੱਥੇ ਅਸੀਂ ਹੁਣ ਹੈ, ਇਹ 33 ਸਾਗਰ ਸੀ ਇੱਥੇ ਕਦੇ। ਅਸੀਂ ਗੋਂਡਵਾਨਾ ਲੈਂਡ ਦਾ ਹਿੱਸੇ ਸੀ। ਇਹ ਕਰੋੜਾਂ ਸਾਲ ਤੋਂ ਰੋਜ਼ ਹਿੱਲ ਕੇ ਔਰ ਆਪਣੀ ਜਗ੍ਹਾ ਨੂੰ ਬਦਲਦੇ ਹੋਏ ਅਸੀਂ ਏਸ਼ੀਆ ਦੀ ਪਲੇਟ ਦੇ ਵਿੱਚ ਨਾਲ ਜੁੜ ਗਏ, ਜਿਸ ਤੋਂ ਇਹ ਹਿਮਾਲਿਆ ਸਾਡਾ ਤਿਆਰ ਹੋਇਆ। ਜਿਹੜਾ ਏਸ਼ੀਆ ਦਾ ਹਿੱਸਾ ਜਿਹੜਾ ਚਾਈਨਾ ਦੇ ਵਿੱਚ ਹੈ, ਉਹਨੂੰ ਅਸੀਂ ਟਰਾਂਸ ਹਿਮਾਲਿਆ ਕਹਿੰਦੇ। ਟਰਾਂਸ ਹਿਮਾਲਿਆ ਤੋਂ ਬਾਅਦ ਬ੍ਰਿਹਦ ਹਿਮਾਲਿਆ, ਬ੍ਰਿਹਦ ਹਿਮਾਲਿਆ ਤੋਂ ਬਾਅਦ ਸਾਡਾ ਮੱਧ ਹਿਮਾਲਿਆ, ਮੱਧ ਹਿਮਾਲਿਆ ਤੋਂ ਬਾਅਦ ਸਾਡੀਆਂ ਸ਼ਿਵਾਲਿਕ ਦੀਆਂ ਪਹਾੜੀਆਂ।
ਜਿਹੜੀ ਸਾਡੀ ਸਤਲੁਜ ਨਦੀ ਹੈ, ਇਹ ਤਿੱਬਤ ਤੋਂ ਸ਼ੁਰੂ ਹੁੰਦੀ ਹੈ। ਤਿੱਬਤ ਤੋਂ ਸ਼ੁਰੂ ਹੋ ਕੇ ਫਿਰ ਸਾਡੇ ਹਿਮਾਚਲ ਦੇ ਵਿੱਚ ਆਉਂਦੀ ਹੈ। ਹਿਮਾਚਲ ਤੋਂ ਬਾਅਦ ਫਿਰ ਇਹ ਪੰਜਾਬ ਵਿੱਚ ਜਾਂਦੀ ਹੈ। ਪੰਜਾਬ ਤੋਂ ਬਾਅਦ ਪਾਕਿਸਤਾਨ ਵਿੱਚ ਚਲੀ ਜਾਂਦੀ ਹੈ। ਮੈਂ ਇਸ ਗੱਲ ਨੂੰ ਇਸ ਕਰਕੇ ਸੁਣਾ ਰਿਹਾ ਕਿ ਇਹ ਧਰਤੀ ਦੀ ਪੂਜਾ ਕਰਨੀ, ਪਾਣੀ ਦੀ ਪੂਜਾ ਕਰਨੀ, ਇਹ ਸਾਡਾ ਇੱਕ ਮੌਖਿਕ ਅਧਿਕਾਰ ਹੈ, ਲੇਕਿਨ ਇਹ ਪੂਜਾ ਦੇ ਨਾਲ ਇਕੱਲਾ ਕੰਮ ਨਹੀਂ ਬਣਦਾ ਕਿ ਅਸੀਂ ਸਾਲ ਬਾਅਦ ਉਹਦੀ ਆਰਤੀ ਕੀਤੀ ਜਾਂ ਰੋਜ਼ ਆਰਤੀ ਕਰਦੇ ਹਾਂ। ਸਾਨੂੰ ਇਸ ਪਾਣੀ ਦੀ ਰੱਖਿਆ ਕਰਨੀ ਪੈਣੀ, ਇਹ ਨਦੀਆਂ ਨਾਲੇ ਬਚਾਉਣੇ ਪੈਣੇ, ਪਹਾੜ ਬਚਾਉਣੇ ਪੈਣੇ। ਜੇ ਅਸੀਂ ਇਹਨਾਂ ਦਾ ਧਿਆਨ ਨਹੀਂ ਰੱਖਾਂਗੇ, ਕੇਵਲ ਪੂਜਾ ਹੀ ਕਰਾਂਗੇ, ਤਾਂ ਉਹਦੇ ਪਰ ਕੋਈ ਬਹੁਤਾ ਡਿਪੈਂਡ ਨਹੀਂ ਕਰਦਾ। ਜਿਹੜੀ ਸਾਡੀ ਸਤਲੁਜ ਦਰਿਆ ਹੈ, ਇਹ ਜਿੱਥੋਂ ਤਿੱਬਤ ਤੋਂ ਸ਼ੁਰੂ ਹੁੰਦਾ, ਹਿਮਾਚਲ ਚ ਐਂਟਰ ਹੁੰਦਾ, ਹਿਮਾਚਲ ਵਿੱਚ ਲਗਭਗ ਇਹ 300 ਕਿਲੋਮੀਟਰ ਦੇ ਏਰੀਆ ਕਵਰ ਕਰਨ ਤੋਂ ਬਾਅਦ ਪੰਜਾਬ ਚ ਆਉਂਦਾ, ਪੰਜਾਬ ਤੋਂ ਬਾਅਦ ਫਿਰ ਇਹ ਪਾਕਿਸਤਾਨ ਚ ਜਾਂਦਾ। ਜਦੋਂ ਪਾਕਿਸਤਾਨ ਦੇ ਵਿੱਚ ਜਾਂਦਾ, ਟੋਟਲ ਲੰਬਾਈ ਲਗਭਗ ਇਹਦੀ 1450 ਕਿਲੋਮੀਟਰ ਦੇ ਕਰੀਬ ਹੈ। ਜਦੋਂ ਪਾਕਿਸਤਾਨ ਵਿੱਚ ਜਾਂਦਾ ਤਾਂ ਪੰਜਾਬ ਦਾ ਫਾਜ਼ਿਲਕਾ ਤੋਂ ਹੋ ਕਰਕੇ ਜਾਂਦਾ। ਇਹਦੇ ਵਿੱਚ ਰਸਤੇ ਵਿੱਚ ਕਈ ਡੈਮ ਨੇ, ਜਿਵੇਂ ਭਾਖੜਾ ਡੈਮ ਬਣਿਆ, ਨੰਗਲ ਡੈਮ ਬਣਿਆ, ਪਿੱਛੇ ਵੀ ਕੌਲ ਡੈਮ ਵੀ ਹੈ। ਇਸ ਤਰ੍ਹਾਂ ਦੇ ਡੈਮ ਜਿਹੜੇ ਹੈ, ਉਹਦੇ ਨਾਲ ਅਸੀਂ ਆਪਣਾ ਬੈਨੀਫਿਟ ਲੈਂਦੇ, ਬਿਜਲੀਆਂ ਪੈਦਾ ਕਰਦੇ ਤੇ ਨਾਲ ਇਹਨੂੰ ਇਰੀਗੇਸ਼ਨ ਦੇ ਵਿੱਚ ਯੂਜ਼ ਕਰਦੇ ਪਾਣੀ ਨੂੰ। ਜਿਹੜੀ ਉਹ ਪੂਜਾ ਉਦੋਂ ਕੀਤੀ ਹੈ, ਬਹੁਤ ਅੱਛੀ ਹੋਈ, ਸਾਰਾ ਕੁਝ ਬਹੁਤ ਅੱਛਾ ਹੋਇਆ। ਪਰ ਮੈਂ ਧਰਮ ਦੇ ਨਾਲ ਨਾਲ ਜੀਓਗ੍ਰਾਫੀ, ਜੇ ਅਸੀਂ ਜੀਓਗ੍ਰਾਫੀਕਲ ਔਰ ਸਾਇੰਸ, ਸਾਇੰਸ ਔਰ ਧਰਮ ਦੀਆਂ ਦੋਨਾਂ ਚੀਜ਼ਾਂ ਨੂੰ ਜੋੜ ਕੇ ਨਾਲ ਚੱਲੀਏ, ਫਿਰ ਆਦਮੀ ਨੂੰ ਪਤਾ ਲੱਗ ਜਾਂਦਾ ਅਸਲ ਵਿੱਚ ਕਿਆ ਚੀਜ਼ ਹੈ। ਜਿਹੜੀ ਸਾਡੀ ਸਨਾਤਨ, ਜਿਹੜੀ ਸਾਡੀ ਪੱਧਤੀ ਹੈ, ਜਿਹੜੇ ਸਾਡੇ ਕਰੋੜਾਂ ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ ਇਹਨਾਂ ਚੀਜ਼ਾਂ ਨੂੰ ਸਟੱਡੀ ਕੀਤਾ ਸੀ, ਅੱਜ ਸਾਇੰਸ ਵੀ ਉਹੀ ਦੱਸ ਰਹੀ ਹੈ। ਜੋ ਸਾਇੰਸ ਦੱਸ ਰਹੀ ਹੈ, ਉਹੀ ਚੀਜ਼ ਮੈਂ ਦੋਨਾਂ ਚੀਜ਼ਾਂ ਨੂੰ ਜੋੜ ਕੇ ਨਾਲ ਚੱਲਦਾ। ਅਸੀਂ ਧਾਰਮਿਕ ਚੀਜ਼ ਨੂੰ ਵੀ ਦੇਖ ਲੈਂਦੇ ਨਾਲ, ਨਾਲ ਦੀ ਨਾਲ ਅਸੀਂ ਸਾਇੰਸ ਨੂੰ ਵੀ ਦੇਖਦੇ ਹਾਂ। ਜਦੋਂ ਆਦਮੀ ਨੂੰ ਦੋਨਾਂ ਚੀਜ਼ਾਂ ਦੀ ਸਮਝ ਲੱਗ ਜਾਂਦੀ, ਫਿਰ ਉਹ ਧਰਤੀ ਦੀ ਰੱਖਿਆ ਕਰਨ ਵਾਸਤੇ ਸੈਲਫ ਤਿਆਰ ਹੋ ਜਾਂਦਾ। ਸੋ ਜਿਹੜੇ ਉੱਥੇ ਸਾਡੇ ਪੁਜਾਰੀ ਨੇ, ਪੰਡਤ ਨੇ, ਉੱਥੋਂ ਦੇ ਆਸ-ਪਾਸ ਦੇ ਲੋਕ ਪੂਜਾ ਕਰਦੇ ਨੇ, ਉਹ ਵੀ ਲੋਕਾਂ ਨੂੰ ਇਹੀ ਸੰਦੇਸ਼ ਦੇਣ ਕਿ ਆਪਾਂ ਇਹਨਾਂ ਨਦੀਆਂ ਨਾਲਿਆਂ ਨੂੰ ਬਚਾਈਏ, ਜਿਹਦੇ ਨਾਲ ਸਾਡੀ ਜਿਹੜੀ ਪ੍ਰਕਿਰਤੀ ਉਹ ਠੀਕ ਰਹੇਗੀ। ਕਿਉਂ ਜਿਹੜਾ ਮਨੁੱਖ ਹੈ, ਉਹਨੂੰ ਪਾਣੀ ਦੀ, ਹਵਾ ਦੀ, ਧਰਤੀ ਦੀ, ਇਹਨਾਂ ਚੀਜ਼ਾਂ ਦੀ ਬਰਾਬਰ ਜ਼ਰੂਰਤ ਹੈ। ਉਸ ਜ਼ਰੂਰਤ ਨੂੰ ਪੂਰਾ ਕਰਨ ਦੀ ਖਾਤਰ ਜੋ ਸਾਨੂੰ ਪੀਣ ਵਾਸਤੇ ਪਾਣੀ, ਵਰਤੋਂ ਵਾਸਤੇ, ਉਹ ਵੀ ਵਰਤੀਏ ਤੇ ਧਰਤੀ ਦੇ ਕੰਢਿਆਂ ਨੂੰ ਅਸੀਂ ਜਿਹੜਾ ਸੰਭਾਲ ਕੇ ਰੱਖੀਏ। ਲਾਸਟ ਮੈਂ ਗੱਲ ਕਰ ਦਿੰਦਾ, ਜਿਹੜੀ ਸਾਡੀ ਧਰਤੀ ਹੈ, ਇਹ ਗੋਲ ਨਹੀਂ ਹੈ। ਧਰਤੀ ਸਾਡੀ ਜਿਓਡ ਹੈ। ਜਿਓਡ ਦਾ ਮਤਲਬ geography and geology, geology GEO ਤੋਂ ਹੁੰਦਾ। ਜੀਓਗ੍ਰਾਫੀ ਨਾਲ ਅਸੀਂ ਧਰਤੀ ਦੇ ਬਾਹਰ ਦੀ ਸਟੱਡੀ ਕਰਦੇ ਹਾਂ, ਜੀਓਲੋਜੀ ਨਾਲ ਅਸੀਂ ਧਰਤੀ ਦੇ ਅੰਦਰ ਦੀ ਸਟੱਡੀ ਕਰਦੇ ਹਾਂ। ਦੋਨਾਂ ਚੀਜ਼ਾਂ ਦੀ ਸਟੱਡੀ ਜਿਹੜੇ ਸਾਡੇ ਪੁਰਾਣੇ ਗ੍ਰੰਥ ਨੇ ਉਹਨਾਂ ਵਿੱਚ ਵੀ ਲਿਖੀ ਤੇ ਜਿਹੜੀ ਹੁਣ ਸਾਇੰਸ ਨੇ ਕੀਤੀ ਉਹ ਵੀ ਲਿਖੀ ਹੈ। ਸੋ ਸਾਨੂੰ ਧਰਤੀ ਦੇ ਅੰਦਰੋਂ ਵੀ ਤੇ ਧਰਤੀ ਦੇ ਬਾਹਰੋਂ ਵੀ ਸਫਾਈ ਰੱਖਣ ਦੀ ਜ਼ਰੂਰਤ ਹੈ। ਧਰਤੀ ਦੇ ਅੰਦਰ ਦੇ ਹਿੱਸੇ ਨੂੰ ਵੀ ਛੇੜਨ ਦੀ ਜ਼ਰੂਰਤ ਨਹੀਂ ਹੈ ਕਿ ਅਸੀਂ ਬਿਲਕੁਲ ਡੂੰਘੇ ਡੂੰਘੇ ਇਹਦੇ ਵਿੱਚ ਬਹੁਤ ਬੜੇ ਬੜੇ ਖੂਹ ਕੱਢ ਦਈਏ, ਧਰਤੀ ਦਾ ਅੰਦਰ ਦਾ ਸਿਸਟਮ ਖਰਾਬ ਕਰ ਦਈਏ ਤੇ ਬਾਹਰ ਆਪਾਂ ਬਹੁਤ ਜ਼ਿਆਦਾ ਪੋਲਿਊਸ਼ਨ ਫੈਲਾਈਏ, ਉਹਦੇ ਨਾਲ ਧਰਤੀ ਦੇ ਬਾਹਰ ਦਾ ਸਿਸਟਮ ਖਰਾਬ ਕਰ ਦਈਏ ਤੇ ਬਾਕੀ ਜਿੰਨੇ ਵੀ ਅਸੀਂ ਪਲਾਸਟਿਕ ਲਿਫਾਫੇ ਯੂਜ਼ ਕਰਦੇ ਦਰਿਆਵਾਂ 'ਚ ਸਿੱਟ ਦਈਏ, ਉਹ ਆਪਾਂ ਖਰਾਬ ਕਰ ਦਈਏ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਦਾ ਧਰਤੀ ਦੇ ਅੰਦਰੋਂ ਵੀ, ਧਰਤੀ ਨੂੰ ਬਾਹਰੋਂ ਵੀ ਤੇ ਧਰਤੀ ਦੇ ਉੱਪਰੋਂ ਵੀ ਸਾਨੂੰ ਸਾਰਾ ਕੁਝ ਧਿਆਨ ਰੱਖਣਾ ਪੈਣਾ। ਇਹੀ ਅੱਜ ਕੱਲ੍ਹ ਆਉਣ ਵਾਲੀ ਪੀੜ੍ਹੀ ਦੇ ਵਿੱਚ ਬੜਾ ਮੇਨ ਸੰਦੇਸ਼ ਹੈ। ਵੱਡੀ ਗੱਲ ਇਹ ਨਹੀਂ ਕਿ ਅਸੀਂ ਕਿੱਡੀ ਵੱਡੀ ਕਾਰ ਲੈ ਲਈ, ਮੋਟਰ ਲੈ ਲਈ, ਕਿੱਡੇ ਕਿੱਡੇ ਅਸੀਂ ਕਰ ਲਿਆ। ਵੱਡੀ ਗੱਲ ਇਹ ਹੈ ਅਸੀਂ ਧਰਤੀ ਨੂੰ ਕਿੰਨਾ ਸੰਭਾਲ ਕੇ ਰੱਖਿਆ। ਸੋ ਤੁਸੀਂ ਸਮਾਂ ਦਿੱਤਾ ਹੈ, ਮਿਹਰਬਾਨੀ, ਧੰਨਵਾਦ, ਸ਼ੁਕਰੀਆ।
ਅਸੀਂ ਸ਼ਿਵਪੁਰੀ ਵਿਕਾਸ ਸਮਿਤੀ ਦੀ ਕਮੇਟੀ ਵੱਲੋਂ ਪੰਜਗਾੜਾ ਬਿਭੌਰ ਸਾਹਿਬ ਘਾਟ ਤੇ ਜੋ ਅਸੀਂ ਆਰਤੀ 2024 ਵਿੱਚ ਸ਼ੁਰੂ ਕੀਤੀ ਸੀ, ਉਸ ਦਾ ਸਾਨੂੰ ਬਹੁਤ ਹੁੰਗਾਰਾ ਮਿਲਿਆ ਔਰ ਕਮੇਟੀ ਤਰਫੋਂ ਅਸੀਂ ਜਿੰਨਾ ਵੀ ਸੁਧਾਰ ਕਰ ਸਕੇ ਹਾਂ ਘਾਟ ਸਾਹਿਬ ਤੇ, ਉਸ ਦੀ ਵੀ ਸਾਰੇ ਪਬਲਿਕ ਦੇ ਸਾਹਮਣੇ ਅਸੀਂ ਦਰਸਾਇਆ ਗਿਆ। ਤੇ ਹੁਣ ਅਸੀਂ ਉਸੀ ਲਕਸ਼ਯ ਦੇ ਵਿੱਚ 2025 'ਚ 1 ਜਨਵਰੀ 'ਚ ਆਰਤੀ ਫਿਰ ਦੁਬਾਰਾ ਆਰੰਭ ਕੀਤੀ ਹੈ ਤੇ ਉਸ ਦੇ ਵਿੱਚ ਬਰਮੌਤੀ ਤੋਂ ਮਹੇਸ਼ਗਿਰੀ ਮਹਾਰਾਜ ਜੀ ਪਹੁੰਚੇ, ਉਹਨਾਂ ਨੇ 2 ਘੰਟੇ ਪ੍ਰਵਚਨ ਕੀਤਾ ਤੇ ਮਹਿਲਾ ਮੰਡਲ ਵੀ ਆਏ, ਉਹਨਾਂ ਨੇ ਵੀ ਸਤਸੰਗ ਆਪਣਾ ਕੀਤਾ। ਤੇ ਅਸੀਂ ਇਸ ਦਾ ਵੱਧ ਤੋਂ ਵੱਧ ਲੋਕਾਂ 'ਚ ਬੇਨਤੀ ਕਰਦੇ ਹਾਂ ਕਿ ਸਾਨੂੰ ਘਾਟ ਵਾਸਤੇ ਸਹਿਯੋਗ ਦਿੱਤਾ ਜਾਵੇ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਜੀ।
बोलिए सतलुज मैया की। हमें यहाँ पर आरती करते हुए आज एक वर्ष पूर्ण हुआ और मैं प्रधान सतीश जी का और शिवपुरी विकास समिति का दिल से धन्यवाद करता हूँ कि जिन्होंने हमें इस लायक समझा कि यहाँ पर हमें आरती करने का अवसर दिया। और मैं प्रधान सतीश जी का और शिवपुरी विकास समिति का दिल से धन्यवाद भी करता हूं कि जिन्होंने इस घाट के लिए अपना पूर्ण समय देते हुए इस घाट को स्वच्छ और सुंदर बनाने में पूर्ण सहयोग दिया। और मैं आगे भी आशा करता हूं कि इस घाट को सभी लोग और इस कमेटी वाले जो सदस्य हैं वो साफ़ सुथरा बनाए रखने में अपना पूर्ण सहयोग देंगे और इस आरती को बढ़ चढ़कर हिस्सा देंगे इस आरती में। और हम यही आशा करते हैं कि आप सभी इस घाट को साफ़ सुथरा बनाए रखने में इस समिति का सहयोग करें और हमारा भी सहयोग करें। धन्यवाद।
ਸ਼ੁਰੂਆਤ ਕਰਾਂ ਹੁਣ। ਸ਼ਿਵਪੁਰੀ ਵਿਕਾਸ ਸਮਿਤੀ ਕਮੇਟੀ ਸਾਡੀ 1/1/2024 ਨੂੰ ਸਤਲੁਜ ਆਰਤੀ ਸ਼ੁਰੂ ਕੀਤੀ ਸੀ ਪੰਜਗਾੜਾ ਬਿਭੌਰ ਸਾਹਿਬ ਘਾਟ ਤੇ। ਉਸ ਦੇ ਉਪਲਕਸ਼ ਵਿੱਚ ਇਹ ਸਾਡਾ ਦੂਸਰਾ ਫੰਕਸ਼ਨ ਦਾ। ਇਹਦੇ ਵਿੱਚ ਸਾਨੂੰ ਲੋਕਾਂ ਦਾ ਬਹੁਤ ਵੱਧ ਚੜ੍ਹ ਕੇ ਹੁੰਗਾਰਾ ਮਿਲਿਆ ਤੇ ਸਤਲੁਜ ਵਿਕਾਸ ਸਮਿਤੀ ਕਮੇਟੀ ਦੇ ਘਾਟ ਦੇ ਉੱਪਰ ਕਮੇਟੀ ਨੇ ਜਿਹੜੇ ਕੰਮ ਕੀਤੇ, ਉਹ ਵੀ ਲੋਕਾਂ ਨੂੰ ਅਸੀਂ ਇੱਥੇ ਦੱਸੇ ਗਏ ਏਜੰਡੇ ਵਿੱਚ ਤੇ ਲੋਕਾਂ ਨੇ ਸਾਨੂੰ ਬਹੁਤ ਹੁੰਗਾਰਾ ਦਿੱਤਾ। ਬ੍ਰਹਮੌਤੀ ਵਾਲੇ ਮਹਾਰਾਜ ਸਾਡੇ ਸ਼੍ਰੀ ਮਹੇਸ਼ ਗਿਰੀ ਜੀ ਕੱਲ੍ਹ ਆਏ, ਉਹਨਾਂ ਨੇ ਆਪਣੇ ਪ੍ਰਵਚਨ ਦਿੱਤੇ। ਉਸ ਉਪਲਕਸ਼ ਵਿੱਚ ਵੀ ਸਾਨੂੰ ਸਾਰਿਆਂ ਲੋਕਾਂ ਦਾ ਬੜਾ ਭਾਰੀ ਹੁੰਗਾਰਾ ਮਿਲਿਆ ਤੇ ਅਸੀਂ ਇਹੀ ਬੇਨਤੀ ਕਰਾਂਗੇ ਸਭ ਨੂੰ ਕਿ ਸਾਡੇ ਘਾਟ ਦੇ ਵਿੱਚ ਸਾਡੀ ਵੱਧ ਤੋਂ ਵੱਧ ਮਦਦ ਕਰੋ, ਸਹਿਯੋਗ ਕਰੋ। ਇਸੇ ਦੇ ਨਾਲ ਹੀ ਸਭ ਦਾ ਧੰਨਵਾਦ।